ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੋ ਪੰਜਾਬ ਲੋਕ ਸੇਵਾ ਕਮਿਸ਼ਨ ਨੇ ਪਟਿਆਲਾ ਨੇ ਭਰਤੀ ਕੱਢੀ ਹੈ ਸੇਵਾਦਾਰ ਦੀ, ਉਹਦੇ ਬਾਰੇ ਡਿਸਕਸ ਕਰਾਂਗੇ। ਕਿਵੇਂ ਤੁਸੀਂ ਫੋਰਮ ਭਰਨਾ ਅਤੇ ਕਿੰਨੀਆਂ ਪੋਸਟਾਂ, ਕਿੰਨੀ ਫੀਸ ਆ, ਸਾਰਾ ਸਾਰਾ ਵੀਡੀਓ ਦੇ ਵਿੱਚ ਦੱਸਿਆ ਜਾਊਗਾ। ਵੀਡੀਓ ਤੁਸੀਂ ਧਿਆਨ ਨਾਲ ਦੇਖਣੀ ਆ ਸ਼ੁਰੂ ਤੋਂ ਲੈ ਕੇ ਐਂਡ ਤੱਕ, ਕੋਈ ਸਟੈਪ ਮਿਸ ਨਾ ਹੋ ਜਾਵੇ। ਅਤੇ ਫੋਰਮ ਔਨਲਾਈਨ ਭਰਨੇ ਆ ਜਾਂ ਆਫਲਾਈਨ, ਸਾਰਾ ਕੁਝ ਦੱਸਾਂਗੇ, ਠੀਕ ਆ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਆਪਾਂ ਤਿਆਰੀ ਵੀ ਕਰਵਾਵਾਂਗੇ ਇਸ ਭਰਤੀ ਦੀ, ਪੰਜਾਬ ਪੁਲਿਸ ਕਾਂਸਟੇਬਲ ਦੇ ਭਰਤੀ ਦੀ ਵੀ ਆਪਾਂ ਤਿਆਰੀ ਕਰਵਾਉਂਦੇ ਹਾਂ। ਅਤੇ ਹੋਰ ਜਿਸ ਦੀ ਵੀ ਤੁਸੀਂ ਤਿਆਰੀ ਕਰਨਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਹੋ, ਆਪਾਂ ਤਿਆਰੀ ਕਰਵਾਵਾਂਗੇ ਫਰੀ, ਬਿਲਕੁਲ ਫਰੀ ਕਰਵਾਵਾਂਗੇ, ਠੀਕ ਆ। ਅਤੇ ਅੱਜ ਦਾ ਜੋ ਹੈਗੀ ਹੈ ਵੀਡੀਓ, ਇਹ ਪੰਜ ਸੇਵਾਦਾਰਾਂ ਦੀਆਂ ਅਸਾਮੀਆਂ ਜੋ ਆਈਆਂ, ਠੀਕ ਹੈ ਨਾ, ਪੰਜਾਬ ਲੋਕ ਸੇਵਾ ਕਮਿਸ਼ਨ ਨੇ ਕੱਢੀ ਹੈ, ਅਤੇ ਇਸ ਬਾਰੇ ਡਿਸਕਸ ਕਰਾਂਗੇ ਅਤੇ ਤਨਖਾਹ ਬਾਰੇ ਵੀ ਦੱਸਾਂਗੇ, ਉਮਰ ਹੱਦ ਦੱਸਾਂਗੇ ਵੀ ਕਿੰਨੀ ਆ, ਸਾਰਾ ਕੁਝ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਇਹ ਗਰੁੱਪ ਡੀ ਦੀਆਂ ਪੋਸਟਾਂ, ਠੀਕ ਆ, ਗਰੁੱਪ ਡੀ ਦੀਆਂ ਪੰਜ ਪੋਸਟਾਂ, ਗਰੁੱਪ ਡੀ ਸਟਾਫ ਕਹਿੰਦੇ ਆ ਇਹਨੂੰ, ਜਿਹੜੇ ਪੀਅਨ ਦੀ ਸੇਵਾਦਾਰ ਦੀਆਂ ਪੋਸਟਾਂ ਹੁੰਦੀਆਂ। ਸੱਤ ਜਨਵਰੀ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ ਤੁਸੀਂ ਫਾਰਮ ਆਪਣੇ ਅਰਜੀ ਫਾਰਮ ਭੇਜਣੇ ਆ। ਜਿਹੜੇ ਇਹ ਫਾਰਮ ਹੋਣਗੇ ਤੁਸੀਂ ਸੱਤ ਤਰੀਕ ਤੱਕ ਭੇਜਣੇ ਆ, ਪੰਜ ਵਜੇ ਤੱਕ ਸ਼ਾਮ ਦੇ, ਠੀਕ ਆ। ਅਤੇ ਇਸ ਦੇ ਨਾਲ ਜੋ ਵੀ ਆ ਤੁਹਾਡੇ ਸਰਟੀਫਿਕੇਟ ਲੱਗਣੇ ਆ, ਠੀਕ ਹੈ ਨਾ, ਯੋਗਤਾ ਦਾ ਸਰਟੀਫਿਕੇਟ, ਅੱਠਵੀਂ ਅੱਠਵੀਂ ਪਾਸ ਚਾਹੀਦੀ ਇਸ ਲਈ, ਜਨਮ ਮਿਤੀ ਦਾ ਸਰਟੀਫਿਕੇਟ ਲੱਗੇਗਾ ਇਸ ਦੇ ਨਾਲ, ਅਤੇ ਤੁਹਾਡਾ ਬਾਕੀ ਜਨਮ ਮਿਤੀ ਦਾ ਸਰਟੀਫਿਕੇਟ ਹੋ ਗਿਆ। ਉਸ ਤੋਂ ਬਾਅਦ ਰਾਖਵਾਂਕਰਨ ਦਾ ਸਰਟੀਫਿਕੇਟ ਆ ਜਾਏਗਾ ਅਤੇ ਪੰਜਾਬ ਵਸਨੀਕ ਦਾ ਸਰਟੀਫਿਕੇਟ ਆ ਜਾਏਗਾ, ਠੀਕ ਆ। ਬੈਂਕ ਡਰਾਫਟ ਜੋ ਤੁਸੀਂ ਫੀਸ ਦਾ ਬਣਾਇਆ ਹੋਊਗਾ, ਸਕੱਤਰ ਪੰਜਾਬ ਲੋਕ ਸਮੇ ਸੇਵਾ ਕਮਿਸ਼ਨ ਦੇ ਨਾਂ 'ਤੇ, ਠੀਕ ਆ, ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ ਦੇ ਨਾਂ 'ਤੇ ਬਣਾਉਣਾ ਇਹ ਜਿਹੜਾ ਡਰਾਫਟ ਬਣਾਉਣਾ, ਬੈਂਕ ਡਰਾਫਟ, ਠੀਕ ਹੈ ਨਾ, ਇਹ ਆ ਜਾਏਗਾ। ਇਹ ਸਾਰਾ ਕੁਝ ਤੁਸੀਂ ਇੱਕ ਲਿਫਾਫੇ ਦੇ ਵਿੱਚ ਪੈਕ ਕਰਕੇ ਭੇਜਣਾ। ਇਸ ਦੇ ਨਾਲ ਦੋ ਪਾਸਪੋਰਟ ਫੋਟੋਆਂ ਵੀ ਆਉਣਗੀਆਂ ਇਸ ਦੇ ਵਿੱਚ ਨਾਲ ਨੱਥੀ ਕਰਨੀ ਹੈ। ਇਸ ਤੋਂ ਇਲਾਵਾ ਦੋ ਲਿਫਾਫੇ ਭੇਜਣੇ ਆ ਹੋਰ, ਜਿਹੜੇ ਪੋਸਟ ਵਾਲੇ ਲਿਫਾਫੇ ਉਹਨਾਂ ਤੋਂ ਪੱਚੀ ਪੱਚੀ ਦੀਆਂ ਡਾਕ ਟਿਕਟਾਂ ਲਗਾ ਕੇ। ਅੱਗੇ ਦੱਸੂਗਾ, ਅੱਗੇ ਵੀ ਲਿਖਿਆ ਹੋਇਆ ਇਹ ਚੀਜ਼ਾਂ ਸਾਰੀਆਂ, ਠੀਕ ਹੈ ਨਾ, ਧਿਆਨ ਰੱਖਿਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਣੇ ਭੇਜਣੀਆਂ, ਠੀਕ ਆ। ਉਸ ਤੋਂ ਬਾਅਦ ਜਨਰਲ ਵਰਗ ਦੀਆਂ ਕਿੰਨੀਆਂ ਪੋਸਟਾਂ? ਤਿੰਨ ਪੋਸਟਾਂ, ਜਿਸ ਦੇ ਵਿੱਚ ਇੱਕ ਔਰਤਾਂ ਲਈ ਰਾਖਵੀਂ ਆ, ਤਿੰਨ ਚੋਂ ਇੱਕ ਔਰਤਾਂ ਲਈ ਰਾਖਵੀਂ ਆ। ਇੱਕ ਇਹ ਆ ਗਈ ਸਾਬਕਾ ਫੌਜੀ ਲਈ ਆਸ਼ਰਿਤ ਪੰਜਾਬ ਲਈ, ਤਾਂ ਉਹੀ ਇੱਕੇ ਔਰਤਾਂ ਲਈ ਰਿਜ਼ਰਵ ਆ। ਬਾਲਮੀਕੀ ਮਜ਼੍ਹਬੀ ਸਿੱਖ ਪੰਜਾਬ ਲਈ ਤਾਂ ਹੈਗੀ ਆ ਇੱਕ ਪੋਸਟ, ਇਹ ਵੀ ਔਰਤਾਂ ਲਈ ਹੀ ਰਿਜ਼ਰਵ ਆ। ਟੋਟਲ ਪੰਜ ਚੋਂ ਤਿੰਨ ਔਰਤਾਂ ਲਈ ਰਿਜ਼ਰਵ ਆ, ਠੀਕ ਹੈ ਨਾ। ਅਤੇ ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਅੱਗੇ ਤਨਖਾਹ ਕਿੰਨੀ ਹੋਏਗੀ। ਘੱਟੋ ਘੱਟ ਤਨਖਾਹ ਪ੍ਰੋਬੇਸ਼ਨ ਦੇ ਟਾਈਮ ਅਠਾਰਾਂ ਹਜ਼ਾਰ ਦੇ ਕਰੀਬ ਹੋਏਗੀ, ਠੀਕ ਆ। ਉਸ ਤੋਂ ਬਾਅਦ ਜਦੋਂ ਤੁਹਾਡਾ ਪ੍ਰੋਬੇਸ਼ਨ ਪਰਖ ਕਾਲ ਸਮਾਂ ਕੰਪਲੀਟ ਹੋ ਜਾਏਗਾ, ਅਠਾਰਾਂ ਹਜ਼ਾਰ ਦੇ ਉੱਤੇ ਤੁਹਾਨੂੰ ਭੱਤੇ ਮਿਲਣ ਲੱਗ ਜਾਣਗੇ, ਜੋ ਵੀ ਸਾਰੇ ਭੱਤੇ ਹੋਣਗੇ। ਲਗਭਗ ਤੁਹਾਡੀ ਤਨਖਾਹ ਹੋ ਜਾਏਗੀ ਪੈਂਤੀ ਤੋਂ ਚਾਲੀ ਦੇ ਵਿਚਕਾਰ, ਠੀਕ ਆ, ਪੈਂਤੀ ਹਜ਼ਾਰ ਦੇ ਕਰੀਬ, ਹੈ ਨਾ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਅੱਗੇ ਆ ਗਈ ਯੋਗਤਾ ਦੀ, ਆਪਣੇ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਯੋਗਤਾ ਤੁਸੀਂ ਅੱਠਵੀਂ ਅਤੇ ਉਮਰ ਹੱਦ ਦੀ ਗੱਲ ਕਰੀਏ ਸੋਲਾਂ ਸਾਲ ਘੱਟੋ ਘੱਟ ਉਮਰ ਹੋਣੀ ਚਾਹੀਦੀ ਹੈ, ਵੱਧੋ ਵੱਧ ਪੈਂਤੀ ਸਾਲ ਦੀ ਉਮਰ, ਅਤੇ ਹੋਰ ਕੁਝ ਕੈਟਾਗਰੀਆਂ ਲਈ ਚਾਲੀ ਸਾਲ ਦੀ ਵੀ ਉਮਰ ਹੋ ਸਕਦੀ ਆ। ਜਨਰਲ ਕੈਟਾਗਰੀ ਦੀ ਗੱਲ ਕਰੀਏ ਆਪਾਂ ਨੇ, ਜਨਰਲ ਕੈਟਾਗਰੀ ਦੀ ਵੱਧੋ ਵੱਧ ਪੈਂਤੀ ਸਾਲ ਉਮਰ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਜਿਹੜੀਆਂ ਰਿਜ਼ਰਵ ਕੈਟਾਗਰੀਆਂ ਉਸ 'ਚ ਚਾਲੀ ਸਾਲ ਦੀ ਉਮਰ ਹੋ ਸਕਦੀ ਆ ਅਤੇ ਜਿਹੜੇ ਫਿਜ਼ੀਕਲ ਹੈਂਡੀਕੈਪਡ ਹੁੰਦੇ ਆ ਉਹਨਾਂ ਲਈ ਪੰਤਾਲੀ ਸਾਲ ਤੱਕ ਦੀ ਉਮਰ ਹੱਦ ਵੀ ਰੱਖੀ ਹੋਈ ਆ। ਉਸ ਤੋਂ ਬਾਅਦ ਇਸ ਦਾ ਪੇਪਰ ਪੈਟਰਨ ਕਿਆ ਹੋਏਗਾ? ਪੱਚੀ ਪ੍ਰਸ਼ਨ ਆਉਣਗੇ ਪੰਜਾਬੀ, ਜਿਹੜਾ ਪੇਪਰ ਏ ਹੋਊਗਾ ਪਹਿਲਾਂ ਪੇਪਰ ਏ ਦੇ ਵਿੱਚ ਪੰਜਾਬੀ ਭਾਸ਼ਾ ਦਾ ਤੁਹਾਡਾ ਟੈਸਟ ਲਿਆ ਜਾਊਗਾ ਕਿ ਤੁਹਾਨੂੰ ਪੰਜਾਬੀ ਭਾਸ਼ਾ ਆਉਂਦੀ ਆ। ਜੋ ਵੀ ਪੰਜਾਬੀ ਭਾਸ਼ਾ ਦਾ ਪੇਪਰ ਹੋਊਗਾ ਉਹ 'ਚ ਪੱਚੀ ਪ੍ਰਸ਼ਨ ਆਉਣਗੇ, ਇੱਕ ਪ੍ਰਸ਼ਨ ਚਾਰ ਨੰਬਰ ਦਾ ਹੋਏਗਾ, ਸੌ ਨੰਬਰ ਦਾ ਪੇਪਰ ਹੋਏਗਾ, ਠੀਕ ਹੈ। ਉਸ ਤੋਂ ਬਾਅਦ ਪਾਰਟ ਬੀ ਦੇ ਵਿੱਚ ਪਾਰਟ ਬੀ ਪੇਪਰ ਹੋਊਗਾ, ਉਸ ਦੇ ਵਿੱਚ ਪੱਚੀ ਪ੍ਰਸ਼ਨ ਆਉਣਗੇ, ਚਾਰ ਨੰਬਰ ਦਾ ਇੱਕ ਪ੍ਰਸ਼ਨ ਹੋਊਗਾ, ਸੌ ਪ੍ਰਸ਼ਨ ਆਉਣਗੇ, ਸੌ ਨੰਬਰ ਦਾ ਟੋਟਲ ਹੋਏਗਾ, ਠੀਕ ਆ। ਮਤਲਬ ਟੋਟਲ ਪ੍ਰਸ਼ਨ ਕਿੰਨੇ ਹੋ ਗਏ? ਪੰਜਾਹ ਪ੍ਰਸ਼ਨ। ਪੰਜਾਹ ਪ੍ਰਸ਼ਨ, ਤੁਹਾਨੂੰ ਟਾਈਮ ਕਿੰਨਾ ਮਿਲਣਾ ਪੰਜਾਹ ਪ੍ਰਸ਼ਨਾਂ ਨੂੰ? ਦੋ ਘੰਟੇ ਦਾ ਸਮਾਂ, ਠੀਕ ਆ। ਪੰਜਾਹ ਪੰਜਾਹ ਪ੍ਰਸ਼ਨ ਦੋ ਘੰਟੇ 'ਚ ਤੁਸੀਂ ਕਰਨੇ ਆ ਇਹ, ਅਤੇ ਆਬਜੈਕਟਿਵ ਟਾਈਪ ਹੋ ਗਿਆ, ਜਸਟ ਜਿਹੜੀਆਂ ਓ ਐਮ ਆਰ ਸ਼ੀਟ ਦੇ ਉੱਤੇ ਬਿੰਦੀਆਂ ਭਰਦੇ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਠੀਕ ਆ, ਬਸ ਉਹੀ ਭਰਨੀ ਆ ਆਪਾਂ ਨੇ, ਠੀਕ ਆ। ਆਪਸ਼ਨਸ ਭਰਨੀ ਆ ਜੋ ਵੀ ਆ, ਕੋਈ ਐਂ ਨਹੀਂ ਵੀ ਪੈਨ ਨਾਲ ਤੁਸੀਂ ਪੇਪਰ ਲਿਖਣਾ, ਸਿਰਫ ਆਬਜੈਕਟਿਵ ਟਾਈਪ ਪੇਪਰ ਹੈ। ਉਸ ਤੋਂ ਬਾਅਦ ਜਦੋਂ ਇਹ ਪੇਪਰ ਹੋ ਜਾਏਗਾ, ਉਸ ਤੋਂ ਬਾਅਦ ਪਾਰਟ ਸੀ ਕਿਆ ਹੈ? ਇੱਕ ਤੁਹਾਡਾ general aptitude test, skill test ਕੀਤਾ ਜਾਏਗਾ, ਪੱਚੀ ਨੰਬਰ ਜਿਸ ਦੇ ਹੋਣਗੇ, ਠੀਕ ਆ। ਅਤੇ ਜਦੋਂ ਮੈਰਿਟ ਬਣੇਗੀ ਸਿਰਫ ਇਹਨਾਂ ਦੋਹਾਂ ਦੇ ਬੇਸ 'ਤੇ ਮੈਰਿਟ ਬਣਨੀ ਆ, ਇਸ ਦੇ ਬੇਸ 'ਤੇ ਮੈਰਿਟ ਨਹੀਂ ਬਣਨੀ। ਇਸ ਦੇ ਵਿੱਚੋਂ ਸੌ ਨੰਬਰ 'ਚ ਤੁਹਾਨੂੰ ਬਸ ਪੰਜਾਹ ਨੰਬਰ ਘੱਟੋ ਘੱਟ ਚਾਹੀਦੇ ਆ ਪਾਸ ਹੋਣ ਲਈ। ਜੇ ਤੁਸੀਂ ਇਹ ਪੇਪਰ ਏ 'ਚ ਪਾਸ ਹੋਵੋਗੇ ਤਾਂ ਹੀ ਤੁਹਾਡੇ ਪੇਪਰ ਚੈੱਕ ਹੋਣਗੇ, ਨਹੀਂ ਚੈੱਕ ਨਹੀਂ ਹੋਣਗੇ, ਠੀਕ ਹੈ ਨਾ। ਤਾਂ ਕਰਕੇ ਇਹ ਪੇਪਰ ਪਾਸ ਹੋਣਾ ਜ਼ਰੂਰੀ ਹੈ, ਸਿਰਫ ਇਹ ਪਾਸ ਕਰਨਾ ਪੰਜਾਹ ਪਰਸੈਂਟ ਨੰਬਰ ਲੈ ਕੇ ਘੱਟੋ ਘੱਟ, ਠੀਕ ਹੈ ਨਾ। ਅਤੇ ਮਤਲਬ ਕਿ ਪਾਰਟ ਬੀ ਔਰ ਪਾਰਟ ਸੀ ਦੇ ਨੰਬਰ ਜ਼ਰੂਰੀ ਆ ਤੁਹਾਡੇ, ਇਹ ਵੱਧ ਤੋਂ ਵੱਧ ਨੰਬਰ ਲੈਣੇ ਆ ਤੁਸੀਂ, ਇਹ 'ਚ ਜਿੰਨੇ ਨੰਬਰ ਆਉਣਗੇ ਇਹਨਾਂ ਦੇ ਬੇਸ 'ਤੇ ਤੁਹਾਡੀ ਸਿਲੈਕਸ਼ਨ ਹੋਏਗੀ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਆਪਾਂ, ਦੋ ਘੰਟੇ ਦਾ ਸਮਾਂ ਤੁਹਾਨੂੰ ਦੱਸਤਾ, ਪ੍ਰੀਖਿਆ ਦਾ ਦੋ ਘੰਟੇ ਦਾ ਸਮਾਂ ਹੋਏਗਾ ਅਤੇ ਪਾਰਟ ਏ ਲਾਜ਼ਮੀ ਕੁਆਲੀਫਾਇੰਗ ਨੇਚਰ ਆ ਪੰਜਾਹ ਪਰਸੈਂਟ ਦਾ, ਇਹ ਸਾਰਾ ਕੁਝ ਤੁਹਾਨੂੰ ਦੱਸਤਾ ਵਿੱਚੋਂ। ਉਸ ਤੋਂ ਬਾਅਦ ਅੱਗੇ ਗੱਲ ਕਰੀਏ, ਬਲੂ ਪੈਨ ਨਾਲ ਤੁਸੀਂ ਪੇਪਰ ਦੇ ਵਿੱਚ ਓ ਐਮ ਆਰ ਸ਼ੀਟ ਭਰਨੀ ਆ, ਬਲੂ ਪੈਨ, ਠੀਕ ਆ, ਨੀਲਾ ਪੈਨ ਵਰਤਣਾ ਤੁਸੀਂ ਉਸਦੇ ਵਿੱਚ। ਉਹਦੇ ਬਾਅਦ ਪ੍ਰੀਖਿਆ ਦਾ ਸਮਾਂ ਜਲਦੀ ਤੁਹਾਨੂੰ ਪੀ ਪੀ ਐਸ ਸੀ ਦੀ ਸਾਈਟ 'ਤੇ ਪਤਾ ਲੱਗ ਜਾਏਗਾ, ਪੀ ਪੀ ਐਸ ਸੀ ਦੀ ਸਾਈਟ 'ਤੇ ਦੱਸਿਆ ਜਾਵੇਗਾ ਕਦੋਂ ਤੁਹਾਡਾ ਪੇਪਰ ਹੋਣਾ ਅਤੇ ਐਡਮਿਟ ਕਾਰਡ ਬਾਰੇ ਵੀ ਤੁਹਾਨੂੰ ਪੀ ਪੀ ਐਸ ਸੀ ਦੀ ਸਾਈਟ ਤੋਂ ਹੀ ਪਤਾ ਲੱਗੇਗਾ, ਠੀਕ ਆ। ਅਤੇ ਜਦੋਂ ਤੁਹਾਡਾ ਪੇਪਰ ਹੋ ਗਿਆ, ਉਸ ਤੋਂ ਬਾਅਦ ਤਿੰਨ ਗੁਣਾ ਉਮੀਦਵਾਰ ਸਿਲੈਕਟ ਕਰਕੇ ਪ੍ਰੋਵੀਜ਼ਨਲ ਲਿਸਟ ਤਿਆਰ ਕੀਤੀ ਜਾਵੇਗੀ, ਤਿੰਨ ਗੁਣਾ ਬੰਦੇ ਬੁਲਾਏ ਜਾਣਗੇ, ਠੀਕ ਆ, ਪੋਸਟਾਂ ਦੇ ਮੁਤਾਬਕ, ਜਿਵੇਂ ਪੰਜ ਪੋਸਟਾਂ ਤਾਂ ਪੰਦਰਾਂ ਬੰਦੇ, ਠੀਕ ਹੈ ਨਾ। ਉਸ ਤੋਂ ਬਾਅਦ ਤੁਹਾਡਾ ਇਹ ਅੱਗੇ ਆ ਗਿਆ, ਫੀਸ ਦੀ ਗੱਲ ਕਰਦੇ ਹਾਂ, ਸੌ ਰੁਪਈਏ ਜਨਰਲ ਵਰਗ ਦੀ, ਪੰਜਾਹ ਰੁਪਏ ਜਨਰਲ ਤੋਂ ਬਿਨਾਂ ਜੋ ਵੀ ਹੈਗੇ ਆ ਉਹਨਾਂ ਕੈਟਾਗਰੀਆਂ ਦੀ ਪੰਜਾਹ ਰੁਪਏ ਫੀਸ ਆ, ਠੀਕ ਆ।
ਤੁਸੀਂ ਇਹਦਾ ਡਰਾਫਟ ਬਣਾਉਣਾ, ਡਰਾਫਟ ਬਣਾ ਕੇ ਭੇਜਣਾ। ਡਰਾਫਟ ਕਿਸ ਦੇ ਨਾਂ 'ਤੇ ਆ? ਬੈਂਕ ਡਰਾਫਟ ਕਿਸ ਦੇ ਨਾਂ 'ਤੇ ਤਿਆਰ ਕਰਨਾ? ਸਕੱਤਰ ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲਾ, ਇਸ ਦੇ ਨਾਂ 'ਤੇ ਤੁਸੀਂ ਬੈਂਕ 'ਚ ਜਾ ਕੇ ਡਰਾਫਟ ਤਿਆਰ ਕਰਵਾਉਣਾ ਹੈ। ਜੇ ਤੁਸੀਂ ਜਨਰਲ ਵਰਗ ਦੇ ਤਾਂ ਸੌ ਰੁਪਏ ਦਾ, ਜੇ ਤੁਸੀਂ ਹੋਰ ਜਾਤੀ ਦੇ ਤਾਂ ਪੰਜਾਹ ਰੁਪਏ ਦਾ, ਠੀਕ ਆ। ਉਸ ਤੋਂ ਬਾਅਦ ਤੁਸੀਂ ਇਹ ਸਾਰਾ ਕੁਛ ਲਗਾ ਦੇਣਾ ਨਾਲ, ਠੀਕ ਆ। ਆਪਣੇ ਅਰਜੀ ਫਾਰਮ ਹੋ ਗਿਆ, ਜੋ ਵੀ ਆ ਤੁਹਾਡੇ ਸਰਟੀਫਿਕੇਟ ਹੋ ਗਏ। ਪੂਰੀ ਫੀਸ ਪ੍ਰਾਪਤ ਹੋਣ ਤੋਂ ਹੀ ਤੁਹਾਡਾ ਮਤਲਬ ਸਲੈ ਮਤਲਬ ਕਿ ਪੇਪਰ ਦੇ ਵਿੱਚ ਤੁਸੀਂ ਬੈਠ ਸਕਦੇ ਆ। ਪੂਰੀ ਫੀਸ ਭੇਜਣੀ ਤੁਸੀਂ ਆਪਣੀ ਕੈਟਾਗਰੀ ਦੇ ਅਨੁਸਾਰ, ਠੀਕ ਹੈ ਨਾ। ਉਸ ਤੋਂ ਬਾਅਦ ਜੇ ਤੁਸੀਂ ਕੋਈ ਵੀ ਫਾਰਮ ਦੇ ਵਿੱਚ ਗਲਤੀ ਕਰਦੇ ਆ ਤਾਂ ਵੀ ਤੁਹਾਨੂੰ ਡਿਬਾਰਡ ਕਰ ਦਿੱਤਾ ਜਾਊਗਾ, ਠੀਕ ਆ। ਤਾਂ ਕੋਈ ਗਲਤੀ ਨਹੀਂ ਕਰਨੀ ਫਾਰਮ ਭਰਨ ਦੇ ਵਿੱਚ ਤੁਹਾਨੂੰ, ਠੀਕ ਆ। ਉਸ ਤੋਂ ਬਾਅਦ ਅੱਗੇ ਆਪਾਂ ਗੱਲ ਕਰਦੇ ਹਾਂ ਫਾਰਮ ਕਿਵੇਂ ਦਾ, ਠੀਕ ਆ। ਫਾਰਮ ਕਿਹੜਾ ਜਿਹੜਾ ਭਰਨਾ ਉਹ ਕਿਵੇਂ ਦਾ, ਅੱਗੇ ਆਏਗਾ ਫਾਰਮ। ਇਹ ਦੇਖੋ ਜਿਹੜਾ ਫਾਰਮ ਆ ਗਿਆ ਲਾਸਟ 'ਚ, ਹਾਂ ਇਹ ਫਾਰਮ ਆ ਗਿਆ, ਠੀਕ ਆ। ਇਹ ਤੁਹਾਨੂੰ ਫਾਰਮ ਮਿਲ ਜੇਗਾ, ਮੈਂ ਪੀ ਡੀ ਐਫ ਪਾ ਦੂੰਗਾ ਟੈਲੀਗ੍ਰਾਮ ਦੇ ਉੱਤੇ। ਆਪਣਾ Nokri Guru ਟੈਲੀਗ੍ਰਾਮ ਆ, ਉਹਨੂੰ ਜੁਆਇਨ ਕਰ ਲਓ, ਜਾਂ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਆਪਣਾ, ਉਸ ਦੇ ਉੱਤੇ ਮੈਸੇਜ ਕਰ ਲਿਓ, ਤੁਹਾਨੂੰ ਇਹ ਫਾਰਮ ਮਿਲ ਜੇਗਾ, ਠੀਕ ਆ। ਅਤੇ ਇਸ ਦੇ ਵਿੱਚ ਪਹਿਲਾ ਆਪਸ਼ਨ ਅਸਾਮੀ ਦਾ ਨਾਂ, ਉਰੇ ਤੁਸੀਂ ਸੇਵਾਦਾਰ ਭਰ ਦੇਣਾ। ਕਿਆ ਲਿਖ ਦੇਣਾ? ਸੇਵਾਦਾਰ, ਠੀਕ ਆ, ਸੇਵਾਦਾਰ, ਠੀਕ ਆ। ਉਸ ਉਸ ਤੋਂ ਬਾਅਦ ਬਿਨੈਕਾਰ ਦਾ ਨਾਮ ਕਿਆ ਆਊਗਾ? ਬਿਨੈਕਾਰ ਦਾ ਨਾਮ ਤੁਹਾਡਾ ਨਾਮ ਆ ਜਾਣਾ, ਠੀਕ ਆ। ਤੁਹਾਡਾ ਨਾਮ ਜਾਂ ਕੋਈ ਵੀ ਆ ਨਾ, ਜਿਵੇਂ ਆਪਾਂ ਲਿਖ ਦਿੰਦੇ ਹਾਂ ਉਰੇ, ਠੀਕ ਆ। ਬਿਨੈਕਾਰ ਦਾ ਨਾਮ ਆ ਗਿਆ, ਉਰੇ ਪਿਤਾ ਦਾ ਨਾਮ ਆ ਗਿਆ, ਹੈ ਨਾ, ਪਿਤਾ ਦਾ ਨਾਮ ਆ ਗਿਆ ਕੁਛ ਵੀ, ਹੈ ਨਾ, ਰਮਨ ਲਿਖ ਲਓ। ਤੁਹਾਡੇ ਪਿਤਾ ਦਾ ਨਾਮ ਜੋ ਹੋਏਗਾ ਉਹ ਆ ਜਾਏਗਾ। ਇੱਥੇ ਬਿਨੈਕਾਰ ਦਾ ਨਾਮ ਆ ਗਿਆ। ਉਸ ਤੋਂ ਬਾਅਦ ਮਾਤਾ ਦਾ ਨਾਮ ਆ ਗਿਆ, ਠੀਕ ਆ। ਉਰੇ ਮਾਤਾ ਦਾ ਨਾਮ ਆ ਗਿਆ, ਜੋ ਤੁਹਾਡੀ ਮਾਤਾ ਦਾ ਨਾਮ ਹੋਊਗਾ, ਠੀਕ ਆ। ਮਤਲਬ ਇੱਦਾਂ ਤੁਸੀਂ ਆਪਣੇ ਭਰਦੇ ਜਾਣਾ ਡਿਟੇਲ। ਉਸ ਤੋਂ ਬਾਅਦ ਉਹਦੇ ਜਨਮ ਮਿਤੀ ਆ ਜਾਏਗੀ, ਜਿਵੇਂ ਤੁਹਾਡੀ ਜਨਮ ਮਿਤੀ ਆ, ਠੀਕ ਆ। ਲਗਾ ਲਓ ਵੀ ਤੁਸੀਂ ਇੱਕ ਦਸੰਬਰ ਉੱਨੀ ਸੌ ਇਕਾਨਵੇਂ ਦੇ ਜੰਮੇ ਹੋਏ ਆ, ਤਾਂ ਉਰੇ ਆਪਣੀ ਜਨਮ ਮਿਤੀ ਪਾ ਦੇਣੀ। ਉਸ ਤੋਂ ਬਾਅਦ ਤੁਹਾਨੂੰ ਕਿੰਨੇ ਸਾਲ ਦੇ ਹੋ ਗਏ ਤੁਸੀਂ, ਠੀਕ ਆ, ਠੀਕ ਆ। ਉਸ ਤੋਂ ਬਾਅਦ ਕਿੰਨੇ ਸਾਲ ਦੇ ਹੋ ਗਏ, ਉਰੇ ਤੁਹਾਡੀ ਉਮਰ ਆ ਜਾਣੀ, ਠੀਕ ਆ। ਵੀ ਕਿੰਨੇ ਸਾਲ ਦੇ ਆ, ਮੰਨ ਲਓ ਉਰੇ ਤੇਤੀ ਸਾਲ ਹੋ ਗਿਆ, ਹੈ ਨਾ। ਕਿੰਨੇ ਮਹੀਨੇ ਦੇ ਆ, ਇੱਕ ਮਹੀਨੇ ਦੇ। ਕਿੰਨੇ ਦਿਨ ਦੇ ਹੋ ਗਏ, ਠੀਕ ਆ, ਕਿੰਨੇ ਦਿਨ ਦੇ ਹੋ ਗਏ, ਜਿੰਨੇ ਵੀ ਦਿਨ ਦੇ ਹੋ ਗਏ। ਉਸ ਤੋਂ ਬਾਅਦ ਇੱਕ ਜਾਂ ਦੋ ਦਿਨ, ਹੈ ਨਾ, ਜੋ ਵੀ ਇੱਥੇ ਤੁਸੀਂ ਭਰ ਦੇਣਾ ਇਹਦੇ ਵਿੱਚ, ਠੀਕ ਆ। ਵੀ ਕਦੋਂ ਤੱਕ ਇਹ ਦਿਨ ਗਿਣਨੇ ਆ ਤੁਸੀਂ? ਇੱਕ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ, ਇੱਕ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਪਣੇ ਸਾਲ ਗਿਣਨੇ ਆ ਵੀ ਕਿੰਨੇ ਸਾਲਾਂ ਦੇ ਤੁਸੀਂ, ਕਿੰਨੇ ਮਹੀਨਿਆਂ ਦੇ, ਕਿੰਨੇ ਦਿਨਾਂ ਦੇ, ਠੀਕ ਆ। ਉਸ ਤੋਂ ਬਾਅਦ ਲਿੰਗ ਆ ਜਾਏਗਾ, ਲੜਕਾ ਜਾਂ ਲੜਕੀ, ਵੀ ਤੁਸੀਂ ਲੜਕਾ ਜਾਂ ਲੜਕੀ ਆ, ਠੀਕ ਆ, ਹੈ ਨਾ, ਜਾਂ ਲੜਕੀ, ਜੋ ਵੀ ਤੁਹਾਡਾ ਹੋਏਗਾ, ਮਤਲਬ ਤੁਸੀਂ ਉਹ ਉਹ ਭਰਨਾ ਆਪਣਾ ਇੱਥੇ ਲੜਕਾ ਜਾਂ ਲੜਕੀ। ਕੀ ਤੁਸੀਂ ਵਿਆਹੇ ਹੋਏ ਹੋ? ਜੇ ਵਿਆਹੇ ਹੋਏ ਹੋ ਤਾਂ ਇੱਥੇ ਟਿੱਕ ਲਗਾ ਦਿਓ, ਜੇ ਨਹੀਂ ਵਿਆਹੇ ਹੋਏ ਤਾਂ ਇੱਥੇ ਟਿੱਕ ਲਗਾ ਦਿਓ, ਠੀਕ ਆ।
ਉਸ ਤੋਂ ਬਾਅਦ ਕੌਮੀਅਤ, ਕੌਮੀਅਤ ਦੇ ਵਿੱਚ ਤੁਸੀਂ ਕਿਆ ਭਰਨਾ? ਭਾਰਤੀ, ਭੱਬੇ ਨੂੰ ਕੰਨਾ ਰਾਰਾ, ਤੱਤੇ ਨੂੰ ਬਿਹਾਰੀ, ਠੀਕ ਆ, ਭਾਰਤੀ ਆ ਗਿਆ, ਠੀਕ ਆ। ਕੌਮੀਅਤ ਕਿਆ ਹੈ? ਭਾਰਤੀ, ਇੰਡੀਅਨ, ਠੀਕ ਆ। ਉਹਦੇ ਬਾਅਦ ਆਪਣਾ ਐਡਰੈਸ ਲਿਖ ਦੇਣਾ ਇੱਥੇ, ਸਾਰੇ ਹੀ ਆਪਣਾ ਐਡਰੈਸ ਭਰ ਦੇਣਾ, ਠੀਕ ਆ। ਉਰੇ ਪਿੰਨ ਕੋਡ ਭਰ ਦੇਣਾ ਤੁਸੀਂ ਆਪਣਾ, ਉਰੇ ਫੇਰ ਪੱਕਾ ਐਡਰੈਸ ਭਰ ਦੇਣਾ, ਠੀਕ ਆ, ਉਰੇ ਪਿੰਨ ਕੋਡ ਭਰ ਦੇਣਾ, ਠੀਕ ਆ। ਉਸ ਤੋਂ ਬਾਅਦ ਮੋਬਾਇਲ ਨੰਬਰ ਭਰਨਾ ਜ਼ਰੂਰੀ ਹੈ, ਮੋਬਾਇਲ ਨੰਬਰ ਭਰ ਦਿਓ, ਠੀਕ ਆ। ਜੇ ਤੁਹਾਡਾ ਨਹੀਂ ਹੈਗਾ, ਕਿਸੇ ਰਿਸ਼ਤੇਦਾਰ ਦਾ ਭਰ ਸਕਦੇ ਆ। ਉਹ ਤੋਂ ਬਾਅਦ ਮੇਲ I D ਭਰਨੀ ਜ਼ਰੂਰੀ ਹੈ, ਉਰੇ ਆਪਣੀ ਮੇਲ I D ਭਰ ਦਿਓ, ਠੀਕ ਹੈ ਨਾ। ਉਸ ਤੋਂ ਬਾਅਦ ਵਿੱਦਿਅਕ ਯੋਗਤਾ, ਕੀ ਤੁਸੀਂ ਅੱਠਵੀਂ ਪਾਸ ਕੀਤੀ ਹੋਈ ਆ? ਹਾਂ, ਇਹ ਤਾਂ ਜ਼ਰੂਰੀ ਚਾਹੀਦੀ ਆ, ਹੈ ਨਾ, ਘੱਟੋ ਘੱਟ, ਹੈ ਨਾ। ਉਸ ਤੋਂ ਬਾਅਦ ਤੁਹਾਡੀ ਕੈਟਾਗਰੀ ਕਿਹੜੀ ਆ, ਠੀਕ ਆ, ਉਹਨੂੰ ਟਿੱਕ ਲਗਾਉਣਾ। ਜੇ ਤੁਸੀਂ ਜਨਰਲ ਵਰਗ ਦੇ ਤਾਂ ਇੱਥੇ ਟਿੱਕ ਲਗਾ ਦਿਓ। ਜੇ ਤੁਸੀਂ ਸਾਬਕਾ ਫੌਜੀ ਆ, ਹੈ ਨਾ, ਆਸ਼ਰਿਤ ਆ, ਜੋ ਵੀ ਆ, ਕੈਟਾਗਰੀ ਉੱਪਰ ਦੇਖ ਲਿਓ ਫਾਰਮ ਦੇ ਵਿੱਚ ਦੱਸੀਆਂ ਹੋਈਆਂ, ਉੱਤੇ ਭਰ ਦੇਣੀ। ਉਹ ਤੋਂ ਬਾਅਦ ਜੇ ਤੁਸੀਂ ਬਾਲਮੀਕੀ ਮਜ਼੍ਹਬੀ ਸਿੱਖ ਆ ਤਾਂ ਇੱਥੇ ਟਿੱਕ ਲਗਾ ਦਿਓ। ਇੱਕ ਟਿੱਕ ਲਗਾਉਣੀ ਆ ਸਿਰਫ, ਜੋ ਵੀ ਤੁਹਾਡੀ ਕੈਟਾਗਰੀ ਉਸ ਦੇ ਹਿਸਾਬ ਨਾਲ। ਉਹਦਾ ਫੀਸ ਦਾ ਵੇਰਵਾ ਜਿਹੜਾ ਤੁਹਾਨੂੰ ਬੈਂਕ ਡਰਾਫਟ ਬੈਂਕ 'ਚੋਂ ਮਿਲੂਗਾ, ਉਹਦਾ ਨੰਬਰ ਇੱਥੇ ਭਰ ਦਿਓ। ਬੈਂਕ ਡਰਾਫਟ ਦੇ ਉੱਤੇ ਜਿਸ ਦਿਨ ਤੁਸੀਂ ਬਣਾਉਣਾ ਚਾਹੋਗੇ, ਉੱਪਰ ਤਰੀਕ ਵੀ ਲਿਖੀ ਹੋਊਗੀ, ਉਹ ਤਰੀਕ ਇੱਥੇ ਭਰ ਦਿਓ। ਰਕਮ ਜਿਹੜੀ ਜਿਵੇਂ ਜਨਰਲ ਵਰਗ ਦੀ ਸੌ ਰੁਪਏ ਤਾਂ ਇੱਥੇ ਸੌ ਰੁਪਏ ਭਰ ਹੋ ਜਾਣੀ। ਬੈਂਕ ਦਾ ਨਾਮ, ਜਿਸ ਬੈਂਕ 'ਚ ਗਏ, ਮੰਨ ਲਓ ਐਸ ਬੀ ਆਈ, ਹੈ ਨਾ, ਜਾਂ ਜਿਸ ਬੈਂਕ 'ਚ ਵੀ ਗਏ ਉਸ ਦਾ ਇੱਥੇ ਨਾਮ ਆ ਜਾਣਾ। ਉਹ ਤੋਂ ਬਾਅਦ ਅੱਗੇ ਆ ਗਿਆ ਕਿ ਤੁਹਾਨੂੰ ਕ੍ਰਿਮੀਨਲ ਕੋਰਟ ਵਿੱਚ ਦੇ ਦੋਸ਼ੀ ਠਹਿ ਠਹਿਰਾਇਆ ਗਿਆ? ਨਹੀਂ, ਕਿਉਂਕਿ ਤੁਹਾਡੇ ਉੱਪਰ ਕੋਈ ਕੇਸ ਨਹੀਂ ਚੱਲਦਾ ਕ੍ਰਿਮੀਨਲ ਕੋਰਟ ਦੇ ਵਿੱਚ, ਠੀਕ ਹੈ ਨਾ, ਤਾਂ ਨਾ ਕਰ ਦਿਓ। ਉਹਦੇ ਕੋਈ ਤੁਹਾਡੇ ਪਰ ਅਪਰਾਧਿਕ ਮਾਮਲਾ ਤਾਂ ਨਹੀਂ ਦਰਜ ਹੈਗਾ, ਤਾਂ ਵੀ ਨਾ ਕਰ ਦਿਓ ਵੀ ਨਾ, ਸਾਡੇ ਕੋਲ ਕੋਈ ਮਾਮਲਾ ਦਰਜ ਨਹੀਂ ਹੈਗਾ। ਤਾਂ ਉਹ ਤੋਂ ਬਾਅਦ ਕੀ ਲੋਕ ਸੇਵਾ ਕਮਿਸ਼ਨ ਜਾਂ ਹੋਰ ਵਿਭਾਗ ਵੱਲੋਂ ਤੁਹਾਨੂੰ ਡਿਬਾਰਡ ਕੀਤਾ ਗਿਆ, ਯੋਗ ਕੀਤਾ ਕਰਾਰ ਦਿੱਤਾ ਗਿਆ, ਕਿ ਤੁਸੀਂ ਮਤਲਬ ਪਹਿਲਾਂ ਕੋਈ ਗਲਤੀ ਤਾਂ ਨਹੀਂ ਕੀਤੀ, ਹੈ ਨਾ, ਤਾਂ ਨਾ। ਉਹ ਤੋਂ ਬਾਅਦ ਕੀ, ਉਹ ਤੋਂ ਬਾਅਦ ਅੱਗੇ ਆ ਗਏ ਸਰਟੀਫਿਕੇਟ ਆ ਗਏ ਫਿਰ ਕਿਹੜੇ ਕਿਹੜੇ ਲਗਾਉਣੇ ਆ, ਕਿ ਤੁਸੀਂ ਲਗਾਏ ਹੋਏ ਆ ਇਹ। ਅੱਠਵੀਂ ਪਾਸ ਹੋਣ ਦਾ, ਹਾਂ, ਇਹ ਤਾਂ ਲਗਾਉਣਾ ਪੈਣਾ। ਜਨਮ ਮਿਤੀ ਦਾ ਸਰਟੀਫਿਕੇਟ ਲਗਾਇਆ ਹੋਇਆ, ਜਾਂ ਦਸਵੀਂ ਪੱਧਰ ਦਾ ਸਰਟੀਫਿਕੇਟ ਵੀ ਲਗਾ ਸਕਦੇ ਜਨਮ ਮਿਤੀ ਲਈ। ਜੇ ਅੱਠਵੀਂ ਮਤਲਬ ਕਿ ਪਾਸ ਕੀਤੀ, ਦਸਵੀਂ ਨਹੀਂ ਕੀਤੀ ਹੋਈ, ਫਿਰ ਤੁਸੀਂ ਜਨਮ ਮਿਤੀ ਦਾ ਸਰਟੀਫਿਕੇਟ ਲਗਾ ਦਿਓ, ਠੀਕ ਆ। ਉਸ ਤੋਂ ਬਾਅਦ ਰਾਖਵੇਂਕਰਨ ਲਈ ਰਾਖਵੀਂ ਸ਼੍ਰੇਣੀ ਦਾ, ਠੀਕ ਹੈ, ਜੇ ਤੁਹਾਡੀ ਕੋਈ ਕੈਟਾਗਰੀ ਆ, ਹੈ ਨਾ, ਜਿਵੇਂ ਐਸ ਸੀ, ਐਸ ਟੀ ਜਾਂ ਕੋਈ ਵੀ ਹੈ ਨਾ, ਉਹਦਾ ਸਰਟੀਫਿਕੇਟ ਲਗਾਉਣਾ ਪੈਣਾ ਤੁਹਾਨੂੰ। ਜੇ ਤੁਸੀਂ ਰਾਖਵਾਂ ਲੈਣਾ ਤਾਂ ਹਾਂ ਕਰ ਦਿਓ, ਠੀਕ ਆ। ਜੇ ਜਨਰਲ ਵਰਗ ਆ, ਉਹ ਨਾ ਕਰ ਸਕਦਾ ਕਿਉਂਕਿ ਉਹਨਾਂ ਦੀ ਕੋਈ ਕੈਟਾਗਰੀ ਸਰਟੀਫਿਕੇਟ ਨਹੀਂ। ਉਹਦੇ ਬਾਅਦ ਬੈਂਕ ਡਰਾਫਟ ਲਗਾਉਣਾ ਜ਼ਰੂਰੀ ਆ, ਹਾਂ ਕਰਨਾ ਇੱਥੇ ਵੀ। ਦੋ ਨਵੀਆਂ ਪਾਸਪੋਰਟ ਫੋਟੋਆਂ, ਹਾਂ, ਸਾਰਿਆਂ ਲਈ ਹਾਂ, ਠੀਕ ਆ, ਹੋ ਗਿਆ ਲਗਭਗ। ਉਸ ਤੋਂ ਬਾਅਦ ਦੋ ਲਿਫਾਫੇ ਜਿਸ ਉੱਪਰ ਪੱਚੀ ਪੱਚੀ ਰੁਪਏ ਦੀਆਂ ਡਾਕ ਟਿਕਟਾਂ ਲੱਗੀਆਂ ਹੋਣ, ਪੱਚੀ ਪੱਚੀ ਰੁਪਏ ਦੀਆਂ ਡਾਕਖਾਨੇ ਜਾ ਕੇ ਟਿਕਟਾਂ ਲਵਾ ਲੈਣੀਆਂ ਦੋ ਲਿਫਾਫਿਆਂ 'ਚ, ਜਾਂ ਟਿਕਟਾਂ ਲਿਆਉਣੀਆਂ ਘਰ ਲਾ ਲੈਣੀਆਂ, ਠੀਕ ਆ। ਇਹ ਵੀ ਦੋ ਲਿਫਾਫੇ ਤਿਆਰ ਕਰਨੇ ਇੱਦਾਂ ਦੇ, ਇਹ ਵੀ ਹੋ ਗਿਆ, ਠੀਕ ਆ। ਉਸ ਤੋਂ ਬਾਅਦ ਇਹ ਸਾਰਾ ਕੁਛ ਨੱਥੀ ਕਰਕੇ, ਇਹ ਸਾਰਾ ਕੁਛ ਤਿਆਰ ਕਰਕੇ ਇੱਕ ਲਿਫਾਫੇ 'ਚ ਪੈਕ ਕਰ ਲੈਣਾ, ਠੀਕ ਹੈ ਨਾ। ਲਿਫਾਫੇ 'ਚ ਪੈਕ ਕਰਕੇ ਤੁਸੀਂ ਆਪਣਾ ਪਹਿਲਾਂ ਤਾਂ ਇਹ ਸਾਰਾ ਕੁਛ ਹੋ ਗਿਆ, ਇੱਥੇ ਆਪਣਾ ਸਾਈਨ ਕਰ ਦੇਣੇ, ਬਿਨੈਕਾਰ ਦਾ ਹਸਤਾਖਰ ਆ ਜਾਣੇ ਤੁਹਾਡੇ, ਇੱਥੇ ਨਾਮ ਆ ਜਾਣਾ, ਜਾਂ ਸਾਈਨ ਕਰ ਦਿਓ, ਠੀਕ ਹੈ। ਨਾਮ ਪੂਰਾ ਲਿਖਿਓ ਆਪਣਾ, ਉਹਦਾ ਸਥਾਨ, ਕਿਸ ਸਥਾਨ 'ਤੇ ਤੁਸੀਂ ਭਰਿਆ, ਉਹਦੇ ਤਰੀਕ, ਠੀਕ ਆ, ਇੱਥੇ ਲਿਖ ਦਿਓ। ਉਸ ਤੋਂ ਬਾਅਦ ਇਹ ਵੀ ਚੀਜ਼ ਅੱਗੇ ਤੁਹਾਡਾ ਨਾਮ ਉੱਥੇ ਆਏਗਾ, ਮੈਂ ਮਤਲਬ ਕਿ ਤੁਹਾਡਾ ਨਾਮ ਇੱਥੇ, ਤੁਹਾਡਾ ਮਤਲਬ ਕਿ ਫਾਦਰ ਨੇਮ ਆ ਜਾਏਗਾ, ਪਿਤਾ ਦਾ ਨਾਮ ਆ ਜਾਏਗਾ, ਠੀਕ ਆ। ਉਸ ਤੋਂ ਬਾਅਦ ਤੁਹਾਡੇ ਫਿਰ ਇੱਥੇ ਹਸਤਾਖਰ ਹੋਣਗੇ, ਠੀਕ ਆ। ਇੱਥੇ ਸਾਈਨ ਫਿਰ ਹੋਣਗੇ ਤੁਹਾਡੇ, ਜਾਣੀ ਕਿ ਨਾਮ ਪਾ ਦਿਓ ਤੁਸੀਂ ਆਪਣਾ, ਇੱਥੇ ਸਥਾਨ, ਇੱਥੇ ਮਿਤੀ, ਠੀਕ ਆ। ਇਹ ਸਾਰਾ ਕੁਝ ਤਿਆਰ ਕਰਕੇ ਨਾ, ਇਕੱਠਾ ਕਰਕੇ ਇੱਕ ਫੋਰਮ ਮਤਲਬ ਪੂਰਾ ਤਿਆਰ ਹੋ ਜਾਏਗਾ ਤੁਹਾਡਾ। ਇਹ ਪਰਫੋਰਮਾ ਆ, ਫਾਰਮ ਲਗਾ ਕੇ, ਸਾਰਾ ਕੁਝ ਲਗਾ ਕੇ ਡਾਕੂਮੈਂਟ ਤਿਆਰ ਹੋ ਜਾਏਗਾ। ਤੁਸੀਂ ਇੱਕ ਲਿਫਾਫੇ 'ਚ ਪੈਕ ਕਰ ਲੈਣਾ, ਬੜਾ ਸਾਰਾ ਲਿਫਾਫਾ ਲੈ ਲਿਓ, ਜਿਸ ਦੇ ਵਿੱਚ ਉਹ ਦੋ ਲਿਫਾਫੇ ਵੀ ਪਾ ਲੈਣੇ ਜਿਹੜੇ ਤੁਹਾਨੂੰ ਦੱਸੇ ਮੈਂ, ਹੈ ਨਾ। ਇਹ ਦੋ ਲਿਫਾਫੇ ਵੀ, ਫੋਟੋਆਂ, ਸਾਰਾ ਕੁਝ ਪਾ ਲੈਣਾ, ਠੀਕ ਹੈ ਨਾ। ਫਿਰ ਉਹ ਬੜੇ ਲਿਫਾਫੇ ਨੂੰ ਲੈ ਜਾਣਾ ਤੁਸੀਂ ਡਾਕਖਾਨੇ ਦੇ ਵਿੱਚ, ਜਾਂ ਉੱਥੇ 'ਤੇ ਜਾ ਕੇ ਸਪੀਡ ਪੋਸਟ ਕਰਾ ਦਿਓ, ਜਾਂ ਤੁਸੀਂ ਹੈ ਨਾ ਉੱਥੇ ਜਾ ਕੇ ਹੋਏਗਾ, ਡਾਕਖਾਨੇ ਜਾ ਕੇ ਸਪੀਡ ਪੋਸਟ ਹੋਏਗਾ। ਡਾਕਖਾਨੇ ਵਾਲੇ ਕੋਲ ਜਾ ਕੇ ਕਹਿਣਾ ਵੀ ਸਾਡਾ ਸਪੀਡ ਪੋਸਟ ਕਰ ਦਿਓ ਇਹ ਫਾਰਮ। ਉੱਪਰ ਲਿਖ ਲੈ ਜਿਓ ਕਿਸ ਨੂੰ ਭੇਜਣਾ, ਪੰਜਾਬ ਲੋਕ ਸੇਵਾ ਕਮਿਸ਼ਨ ਪਟਿਆਲੇ ਨੂੰ ਇਹ ਤੁਸੀਂ ਫਾਰਮ ਭੇਜਣਾ, ਠੀਕ ਹੈ ਨਾ। ਉੱਪਰ ਲਿਖ ਦਿਓ, ਠੀਕ ਹੈ ਨਾ। ਆਪਣੇ ਵੱਲੋਂ ਆਪਣਾ ਐਡਰੈਸ ਲਿਖ ਦਿਓ ਵੀ ਤੁਸੀਂ ਕੌਣ, ਠੀਕ ਹੈ ਨਾ। ਉੱਪਰ ਪੋਸਟ ਦਾ ਨਾਮ ਪਾ ਦਿਓ, ਪੋਸਟ ਨੇਮ ਸੇਵਾਦਾਰ, ਕਿਸ ਦੇ ਲਈ ਮਤਲਬ ਫਾਰਮ ਭੇਜ ਰਹੇ ਹਾਂ, ਠੀਕ ਹੈ ਨਾ। ਸਾਰਾ ਕੁਛ ਉੱਪਰ ਮੈਂਸ਼ਨ ਕਰਨਾ ਹੁੰਦਾ ਉਹਦੇ ਉੱਪਰ, ਫਿਰ ਅੱਗੇ ਫਾਰਮ ਤੁਸੀਂ ਤਾਂ ਲਿਫਾਫਾ ਭੇਜਣਾ ਹੁੰਦਾ, ਠੀਕ ਆ। ਇੱਕ ਤਾਂ ਮਤਲਬ ਕਿ ਜਿਸ ਦੇ ਜਿਸ ਦੇ ਨਾਮ 'ਤੇ ਭੇਜਣਾ ਹੈ, ਠੀਕ ਆ, ਉਹਦਾ ਐਡਰੈਸ ਮੈਂਸ਼ਨ ਕਰਨਾ ਹੁੰਦਾ, ਠੀਕ ਆ। ਇਹਨਾਂ ਦਾ ਐਡਰੈਸ ਆ ਜਾਏਗਾ ਪੂਰਾ ਹੈ ਸਾਰਾ, ਠੀਕ ਹੈ। ਇੱਕ ਤੁਹਾਡਾ ਐਡਰੈਸ ਆ ਜਾਏਗਾ ਫਾਰਮ ਦੇ ਵਿੱਚ ਵੀ ਤੁਹਾਡਾ ਕੀ ਐਡਰੈਸ ਹੈ ਇੱਕਣ, ਹੈ ਨਾ। ਉਰੇ ਆਪਣਾ ਐਡਰੈਸ ਭਰ ਦਿਓ ਸਾਰਾ ਉੱਪਰ ਉਹ 'ਚ, ਮਤਲਬ ਕਿ ਮਤਲਬ ਕਿ ਜਿਹੜਾ ਤੁਸੀਂ ਫਾਰਮ ਲਓ, ਲਿਫਾਫਾ ਲਓਗੇ, ਲਿਫਾਫੇ ਦੇ ਬਾਹਰਲੀ ਸਾਈਡ ਇੱਕ ਤੁਸੀਂ ਉੱਪਰ ਪੋਸਟ ਦਾ ਨਾਮ ਲਿਖ ਦਿਓ ਕਿ ਕਿਹੜੀ ਪੋਸਟ ਆ ਸੇਵਾਦਾਰ ਦੀ, ਠੀਕ ਆ। ਬਸ ਇਹ ਜਾਣਕਾਰੀ ਭਰਨੀ ਹੁੰਦੀ ਆ ਅਤੇ ਉੱਥੇ ਜਾ ਕੇ ਡਾਕਖਾਨੇ 'ਚ ਸਪੀਡ ਪੋਸਟ ਕਰ ਦਿਓ, ਠੀਕ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡਾ ਕੋਈ ਸਵਾਲ ਆ, ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ। ਜੇ ਤੁਸੀਂ ਇਹ ਫਾਰਮ ਲੈਣਾ ਹੈ, ਠੀਕ ਆ, ਤਾਂ ਵੀ ਤੁਸੀਂ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ ਨੰਬਰ ਦੇ ਉੱਤੇ ਮੈਸੇਜ ਕਰ ਦਿਓ, ਜਾਂ ਸਾਡੇ ਟੈਲੀਗ੍ਰਾਮ ਦੇ ਉੱਤੇ, Nokri Guru ਟੈਲੀਗ੍ਰਾਮ ਆ, ਉਸ ਦੇ ਉੱਤੇ ਤੁਹਾਨੂੰ ਇਹ ਪੀ ਡੀ ਐਫ ਮਿਲ ਜੇਗੀ, ਉਸ ਦੇ ਵਿੱਚ ਫਾਰਮ ਹੋਏਗਾ ਇਹ, ਠੀਕ ਆ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।